ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਪਿੰਡ ਜੱਸੋਵਾਲ ਬੱਬਰਾਂ ਦੇ ਹਾਈ ਕੋਰਟ ਵਿਖੇ ਬੈਠੇ ਹਾਂ। ਇੱਥੇ ਜਿਹੜਾ ਹਰ ਸਾਲ ਪ੍ਰੋਗਰਾਮ ਮਨਾਇਆ ਜਾਂਦਾ, ਉਹ ਪ੍ਰੋਗਰਾਮ ਦੇ ਵਿੱਚ ਵੀ ਸ਼ਾਮਲ ਹਾਂ ਤੇ ਅੱਜ ਸਾਡੇ ਨਾਲ ਪੰਥ ਦੀ ਮਹਾਨ ਸ਼ਖਸੀਅਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਇੰਟਰਨੈਸ਼ਨਲ ਪੰਥਕ ਦਲ ਦੇ ਬਾਨੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਉਹ ਵੀ ਨਾਲ ਹਨ। ਪਰ ਜਿੱਥੇ ਆਪਾਂ ਨੂੰ ਪਤਾ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਦੁਨੀਆ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਪੂਰੀ ਦੁਨੀਆ ਨੇ ਜਾਣ ਲਿਆ ਕਿ ਉਹ ਕਹਿਣੀ ਅਤੇ ਕਰਨੀ ਦੇ ਪੂਰੇ ਸੰਤ ਸਨ, ਤੇ ਅੱਜ ਉਹਨਾਂ ਦੇ ਭਰਾਤਾ, ਵੱਡੇ ਭਰਾਤਾ ਕੈਪਟਨ ਹਰਚਰਨ ਸਿੰਘ ਜੀ ਰੋਡੇ, ਜੋ ਸਵੇਰੇ ਛੇ ਵਜੇ ਉਹ ਅਕਾਲ ਚਲਾਣਾ ਕਰ ਗਏ ਹਨ, ਆਪਣੀ ਜ਼ਿੰਦਗੀ ਦੇ ਜਿਹੜੇ ਸਵਾਸ ਪੂਰੇ ਕਰ ਗਏ ਹਨ, ਉਹਨਾਂ ਦੇ ਸੰਬੰਧ ਦੇ ਵਿੱਚ ਮੈਂ ਸਿੰਘ ਸਾਹਿਬ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸੰਖੇਪ ਰੂਪ ਦੇ ਵਿੱਚ ਉਹਨਾਂ ਦੇ ਬਾਰੇ ਦੱਸਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੱਚਖੰਡ ਵਾਸੀ ਬਾਬਾ ਜੋਗਿੰਦਰ ਸਿੰਘ ਜੀ ਦੇ ਸੱਤ ਪੁੱਤਰ ਸਨ। ਇਹਨਾਂ ਸੱਤਾਂ ਹੀ ਭਰਾਵਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ, ਪ੍ਰੇਮ ਸੀ। ਕੋਈ ਘਰ ਦਾ ਕਾਰਜ ਕਰਨਾ, ਵਿਆਹ ਸ਼ਾਦੀਆਂ ਤੋਂ ਲੈ ਕੇ ਖੇਤੀਬਾੜੀ ਦੇ ਕਾਰਜਾਂ ਤੱਕ ਸਾਰੇ ਸਲਾਹ ਦੇ ਨਾਲ ਹੀ ਸਾਰਾ ਕੰਮ ਕਾਰ ਕਰਦੇ ਸੀ। ਬਹੁਤ ਮੈਂ ਆਪਦੀ ਜ਼ਿੰਦਗੀ 'ਚ ਕਦੇ ਇਹਨਾਂ ਨੂੰ ਆਪਸ ਵਿੱਚ ਕਿਸੇ ਨੂੰ ਗੁੱਸੇ ਗਿਲੇ ਹੁੰਦੇ ਨਹੀਂ ਦੇਖਿਆ। ਲੜਾਈ ਤਾਂ ਬਹੁਤ ਦੂਰ ਦੀ ਗੱਲ ਹੈ। ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦਮਦਮੀ ਟਕਸਾਲ ਦੇ ਮੁਖੀ ਬਣ ਗਏ ਤੇ ਉਹਨਾਂ ਨੇ ਕਿਹਾ ਵੀ ਹੁਣ ਤੱਕ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਸਾਰਾ ਪਰਿਵਾਰ ਬੱਚਿਆਂ ਤੋਂ ਲੈ ਕੇ ਸਭ ਅੰਮ੍ਰਿਤਧਾਰੀ ਹੋਵੋ। ਉਹਨਾਂ ਦੇ ਇੱਕ ਵਚਨ ਤੇ ਹੀ ਸਾਰੇ ਅੰਮ੍ਰਿਤਧਾਰੀ ਹੋ ਗਏ। ਜਿੱਥੋਂ ਤੱਕ ਕੈਪਟਨ ਹਰਚਰਨ ਸਿੰਘ ਦੀ ਗੱਲ ਹੈ, ਇਹ ਫੌਜ 'ਚ ਰਹੇ ਤੇ ਉੱਨੀ ਸੌ ਪਚਾਸੀ ਦੇ ਵਿੱਚ ਰਿਟਾਇਰ ਹੋਏ। ਉਦੋਂ ਜਿਹੜਾ ਸਿੱਖ ਸੰਘਰਸ਼ ਸੀ ਬਹੁਤ ਜੋਬਨ ਤੇ ਸੀਗਾ। ਉਹ ਤੋਂ ਪਹਿਲਾਂ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨਾਲ ਉਹਨਾਂ ਦਾ ਕਾਫੀ ਤਾਲਮੇਲ ਸੀ, ਮਿਲਦੇ ਜੁਲਦੇ ਰਹਿੰਦੇ ਸੀ। ਕਈ ਅੰਦਰੂਨੀ ਗੱਲਾਂ ਸੀ ਉਹਨਾਂ ਦੀਆਂ ਆਪਸ ਵਿੱਚ ਵੀ ਜਿਹੜਾ ਕੁਛ ਇੱਥੇ ਵਾਪਰਨ ਵਾਲਾ ਹੈ, ਇੱਥੇ ਹਮਲਾ ਹੋ ਜਾਣਾ ਹੈ, ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਪਹਿਲਾਂ ਵੀ ਸਾਂਝਾਂ ਸੀਗੀਆਂ। ਉਸ ਤੋਂ ਬਾਅਦ ਉੱਨੀ ਸੌ ਪਚਾਸੀ ਤੋਂ ਬਾਅਦ ਵੀ ਜਿਹਨੇ ਖਾੜਕੂ ਧਿਰਾਂ ਸੀ, ਇਹਨਾਂ ਦੇ ਵਿੱਚ ਵੀ ਉਹਨਾਂ ਦਾ ਚੰਗਾ ਸੰਪਰਕ ਸੀ ਤੇ ਇੱਕ ਦੂਸਰੇ ਨਾਲ ਤਾਲਮੇਲ ਦਾ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇੱਥੋਂ ਤੱਕ ਜੇ ਕੋਈ ਨਜਾਇਜ਼ ਨੌਜਵਾਨ ਫੜ ਲਿਆ, ਪੁਲਿਸ ਤੰਗ ਕਰਦੀ ਸੀ ਤੇ ਇਹ ਬਿਨਾਂ ਡਰ ਪੁਲਿਸ ਦੇ ਜਾ ਕੇ ਗਲ ਵੀ ਪੈ ਜਾਂਦੇ ਸੀ। ਤੁਹਾਨੂੰ ਪਤਾ ਹੈ ਕਿ ਇੱਕ ਵਾਰੀ ਬਾਘਾ ਪੁਰਾਣਾ ਪੁਲਿਸ ਨੇ ਭਾਈ ਈਸ਼ਰ ਸਿੰਘ ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦਾ ਵੱਡਾ ਸੁਪੁੱਤਰ ਹੈ, ਉਦੋਂ ਵਾਲੀ ਛੋਟੀ ਉਮਰ ਸੀ ਉਹਦੀ, ਇਹਨੂੰ ਫੜ ਕੇ ਬੜਾ ਤਸ਼ੱਦਦ ਕਰ ਦਿੱਤਾ ਸੀ। ਤਾਂ ਕੈਪਟਨ ਸਾਹਿਬ ਨੇ ਬਿਨਾਂ ਕਿਸੇ ਡਰ ਤੋਂ ਜਾ ਕੇ ਇੱਕ ਤਰ੍ਹਾਂ ਦਾ ਥਾਣੇ ਤੇ ਹਮਲਾ ਹੀ ਕਰ ਦਿੱਤਾ ਸੀ ਵੀ ਇਸ ਭੋਰਾ ਭਰ ਜਵਾਕ ਨੇ ਉਹਦਾ ਕੀ ਵਿਗਾੜਿਆ, ਤੇ ਉੱਥੋਂ ਛੁਡਾ ਕੇ ਲਿਆਇਆ ਸੀ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਿੰਘ ਉਹਨਾਂ ਨੇ ਛੁਡਾਏ। ਰਾਜਨੀਤੀ 'ਚ ਵੀ ਸਿਮਰਨਜੀਤ ਸਿੰਘ ਮਾਨ ਤੋਂ ਲੈ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਤੇ ਉਹ ਇਕੱਲੇ ਵੀ ਬਾਬਾ ਜੋਗਿੰਦਰ ਸਿੰਘ ਜੀ ਦੇ ਨਾਲ ਵੀ ਐਨ ਸ੍ਰੀ ਸਾਹਿਬ ਫੜ ਕੇ ਤਿਆਰ ਬਰ ਤਿਆਰ ਰਹਿੰਦੇ ਸੀ। ਤੇ ਜਿੱਥੋਂ ਤੱਕ ਸਿੱਖ ਸੰਘਰਸ਼ ਤੇ ਸਿੱਖ ਰਾਜਨੀਤੀ ਹੈ, ਇਹਦੇ ਵਿੱਚ ਇਹ ਲਗਾਤਾਰ ਤਾਲਮੇਲ ਬਣਾ ਕੇ ਰੱਖਣਾ ਕੋਈ ਸੌਖੀ ਗੱਲ ਨਹੀਂ ਸੀ। ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ, ਉਹਨਾਂ ਦੇ ਨਾਲ ਵੀ ਭਾਰੀ ਪ੍ਰੇਮ ਸੀ ਇਹਨਾਂ ਦਾ, ਉਹਨਾਂ ਦੇ ਨਾਲ ਵੀ ਕਾਫੀ ਸਮਾਂ ਇਹ ਰਹੇ ਤੇ ਕਾਫੀ ਸਮਾਂ ਜੇਲ੍ਹ ਵੀ ਕੱਟੀ। ਜੇਲ੍ਹ ਦੇ ਵਿੱਚ ਵੀ, ਜੇਲ੍ਹ ਯਾਤਰਾ ਦੌਰਾਨ ਵੀ ਬਹੁਤ ਸਾਰੇ ਸਿੰਘਾਂ ਦਾ ਇਹਨਾਂ ਨੇ ਅੰਦਰੋਂ ਨੂੰ ਪਤਾ ਰੱਖਿਆ। ਸੋ ਇਸ ਤਰ੍ਹਾਂ ਸਾਰੀ ਜ਼ਿੰਦਗੀ ਉਹਨਾਂ ਦੀ ਸੰਘਰਸ਼ ਦੇ ਵਿੱਚ ਹੀ ਲੰਘੀ ਆ। ਸੋ ਦੂਜੀ ਗੱਲ ਇਹ ਕਿ ਪੂਰਨ ਰਹਿਤ ਵੀ ਰੱਖਣੀ, ਨਿਤਨੇਮੀ, ਟਾਈਮ ਸਿਰ ਨਿਤਨੇਮ ਕਰਨਾ, ਟਾਈਮ ਸਿਰ ਖਾਣਾ ਸੌਣਾ, ਉਹਨਾਂ ਦਾ ਫੌਜੀ ਸਾਰਾ ਲਿਹਾਜ਼ ਸੀਗਾ। ਸੋ ਇਸ ਕਰਕੇ ਉਹ ਨੱਬੇ ਸਾਲ ਦੀ ਉਮਰ ਭੋਗ ਕੇ ਅੱਜ ਸਵੇਰੇ ਉਹ ਅਕਾਲ ਚਲਾਣਾ ਕਰ ਗਏ। ਬਲਕਿ ਸਾਨੂੰ ਵੀ ਜਦੋਂ ਕੋਈ ਘਟਨਾ ਘਟਦੀ, ਪਿੱਛੇ ਜੇ ਦਾਸ ਦੇ ਵੱਡੇ ਭਰਾ ਭਾਈ ਲਖਵੀਰ ਸਿੰਘ ਪਾਕਿਸਤਾਨ ਦੇ ਵਿੱਚ ਪੂਰੇ ਹੋ ਗਏ ਸੀਗੇ, ਉਦੋਂ ਵੀ ਸਾਰੇ ਪਰਿਵਾਰ ਨੂੰ ਇੱਥੇ ਹੌਸਲਾ ਦਿੱਤਾ, ਸਭ ਰਿਸ਼ਤੇਦਾਰੀਆਂ ਨੂੰ ਵੀ ਕੋਈ ਗੱਲ ਨਹੀਂ, ਇਹ ਸਮਾਂ ਜਿੰਨਾ ਵੀ ਪੰਥ ਦੇ ਲੇਖੇ ਲੱਗ ਜੇ ਉਨਾ ਹੀ ਥੋੜ੍ਹਾ ਹੈ। ਸੋ ਇਸ ਤਰ੍ਹਾਂ ਦੀ ਸਾਰੀ ਜ਼ਿੰਦਗੀ ਉਹਨਾਂ ਦੀ ਲੰਘੀ ਹੈ। ਸੋ ਅੱਜ ਸਵੇਰੇ ਉਹਨਾਂ ਦੇ ਅਕਾਲ ਚਲਾਣਾ ਕੀਤਾ ਤੇ ਦਸ ਤਰੀਕ ਨੂੰ ਉਹਨਾਂ ਦਾ ਭੋਗ ਪੈਣਾ ਹੈ। ਕੱਲ੍ਹ ਨੂੰ ਦੋ ਤਰੀਕ ਦੋ ਨਵੰਬਰ ਨੂੰ ਗਿਆਰਾਂ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।